ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਮੇਹਰ ਬੁਟੀਕ 'ਚ ਤੁਹਾਡੇ ਵਾਸਤੇ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਜੀ। ਤੁਸੀਂ ਦੇਖ ਸਕਦੇ ਹੋ ਜੀ, ਇਹ ਸਾਰੇ ਮਸ਼ਲੀਨ ਪ੍ਰਿੰਟ ਦੇ ਸੂਟ ਆ ਜੀ। ਮਸ਼ਲੀਨ ਦੀ ਬਹੁਤ ਸੋਹਣੀ ਪ੍ਰਿੰਟਿੰਗ ਹੈ। ਮੈਂ ਤੁਹਾਨੂੰ ਇੱਕ ਇੱਕ ਕਰਕੇ ਸਾਰੇ ਸੂਟ ਦਿਖਾਉਂਗੀ ਜੀ। ਇਹ ਦੇਖ ਸਕਦੇ ਹੋ ਤੁਸੀਂ। ਤੁਹਾਨੂੰ ਕੋਈ ਵੀ ਸੂਟ ਇਹਨਾਂ 'ਚੋਂ ਪਸੰਦ ਹੋਵੇ ਤਾਂ ਤੁਸੀਂ ਉਹਦਾ ਸਕਰੀਨਸ਼ਾਟ ਮਾਰ ਕੇ ਮੈਨੂੰ ਭੇਜ ਸਕਦੇ ਹੋ। ਫਸਟ ਆਪਾਂ ਦੇਖ ਰਹੇ ਹਾਂ ਜੀ, ਮੋਰਪੰਖੀ ਕਲਰ ਹੈ, ਮੋਰਪੰਖੀ ਫਰੋਜੀ ਟੋਨ ਤੇ ਹੈ ਤੇ ਮਸ਼ਲੀਨ ਦੀ ਸ਼ਰਟ ਹੈ। ਬਹੁਤ ਸੋਹਣੀ ਮਸ਼ਲੀਨ ਹੈ ਔਰ ਸ਼ਰਟ 'ਚ ਇਨਰ ਦੀ ਤਰ੍ਹਾਂ ਹੀ ਤੁਸੀਂ ਲਾਈਨਿੰਗ ਲਵਾਓ, ਬਾਜੂਆਂ ਨੂੰ ਕੋਈ ਜ਼ਰੂਰਤ ਨਹੀਂ ਹੈਗੀ। ਮਸ਼ਲੀਨ ਦੀ ਉਹ ਸਲਵਾਰ ਹੈ ਜੀ, ਇਹ ਦੇਖ ਸਕਦੇ ਹੋ ਤੁਸੀਂ। ਬਹੁਤ ਹੌਲਾ ਕੱਪੜਾ ਹੈ ਗਰਮੀ ਦੇ ਵਾਸਤੇ। ਤੇ ਦੂਜੇ ਨੰਬਰ ਤੇ ਆਪਾਂ ਕੋਲ ਹੈਗਾ ਫਿਰੋਜੀ ਕਲਰ। ਇਹ ਇੰਨੇ ਡਿਮਾਂਡ 'ਚ ਹੈ, ਇਹ ਪਹਿਲੇ ਵੀ ਸਾਡੇ ਕੋਲ ਆ ਚੁੱਕਿਆ। ਤੇ ਇਸ ਤੋਂ ਬਾਅਦ ਹੈ ਜੀ ਬਲੈਕ ਕਲਰ। ਇਹ ਤੁਸੀਂ ਆਲ ਓਵਰਸ ਵੀ ਲੈ ਸਕਦੇ ਹੋ ਤੇ ਇਹ ਤੁਸੀਂ ਮੈਚਿੰਗ 'ਚ ਵੀ ਲੈ ਸਕਦੇ ਹੋ, ਚੋਇਸ ਤੁਹਾਡੀ ਹੋਊਗੀ। ਇਸ ਤੋਂ ਬਾਅਦ ਹੈ ਜੀ ਗ੍ਰੇ ਕਲਰ। ਗ੍ਰੇ 'ਚ ਫਲਾਵਰ ਪ੍ਰਿੰਟਿੰਗ ਹੈ। ਮੈਂ ਤੁਹਾਨੂੰ ਬਿਲਕੁਲ ਨੇੜਿਓਂ ਦਿਖਾ ਦਿੰਨੀ ਹਾਂ। ਬਹੁਤ ਸੋਹਣਾ ਸੂਟ ਹੈ ਜੀ, ਦੇਖ ਸਕਦੇ ਹੋ ਤੁਸੀਂ। ਜਿਵੇਂ ਦੁਪੱਟਾ ਤੁਸੀਂ ਡਾਈ ਕਰਾਓਗੇ, ਗ੍ਰੇ ਕਲਰ ਦਾ ਡਾਈ ਕਰਾ ਕੇ ਉਹਦੇ 'ਚ ਪਰਪਲ ਕਲਰ the tie and dye ਵੀ ਪਵਾ ਸਕਦੇ ਹੋ। ਤੇ ਉਹ ਤੋਂ ਬਾਅਦ ਆ ਗਿਆ ਜੀ ਕੋਪਰ ਕਲਰ। ਸ਼ਾਈਨ ਸਾਰਿਆਂ 'ਚ ਹੈ, ਪਰ ਐਸਾ ਨਹੀਂ ਹੈ ਵੀ ਸੌਫਟ ਨਹੀਂ ਹੈ। ਮਸ਼ਲੀਨ ਬਿਲਕੁਲ ਸੌਫਟ ਹੈ ਜੀ, ਬਹੁਤ ਸੌਫਟ ਹੈ। ਕਲਰ ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਤੁਸੀਂ ਇਹਦੇ ਬੇਸ ਨਾਲ ਦੀ ਵੀ ਬੋਟਮ ਲਾ ਸਕਦੇ ਹੋ। ਜੇ ਕਿਸੇ ਨੇ ਕਰੀਮ ਲਵਾਉਣੀ ਹੋਵੇ, ਅਸੀਂ ਕਰੀਮ ਵੀ ਲਾ ਸਕਦੇ ਹਾਂ। ਇਹਦੀ ਬੋਟਮ ਆਪਾਂ ਕੋਲ ਗ੍ਰੀਨ ਕਲਰ ਦੀ ਹੈ, ਜੋ ਕਿ ਉੱਥੋਂ ਹੀ ਉਹਨਾਂ ਨੇ ਮੈਚਿੰਗ ਕਰਕੇ ਹੀ ਦਿੱਤੀ ਸੀ। ਇਹ ਵੀ ਬਹੁਤ ਸੋਹਣਾ ਮਸ਼ਲੀਨ ਦਾ ਸੂਟ ਹੈ ਜੀ। ਔਰ ਸਾਰਿਆਂ ਦੀ ਹੀ ਕੋਸਟ ਜੇ ਤੁਸੀਂ ਆਲ ਓਵਰ ਲੈਂਦੇ ਹੋ ਤਾਂ 1500, 1700, 1600, ਤਿੰਨਾਂ ਚਾਰਾਂ ਦੇ ਸਟੱਫ 'ਚ ਥੋੜ੍ਹਾ ਜਿਹਾ ਕੰਪਨੀ ਦਾ ਫਰਕ ਹੈ। ਬਾਕੀ ਜੇ ਮੈਚਿੰਗ ਲੈਂਦੇ ਹੋ ਤਾਂ 1300 ਦਾ ਸੂਟ ਆਉਂਦਾ ਹੈ ਜੀ। ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਦੁਬਾਰੇ ਸਾਰੇ ਹੀ ਸੂਟ ਇੱਕ ਵਾਰ ਦਿਖਾ ਰਹੀ ਹਾਂ।
ਕੋਈ ਵੀ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਮੈਨੂੰ ਮੈਸੇਜ ਪਾ ਸਕਦੇ ਹੋ ਜੀ। ਤੇ ਇਹ ਆ ਵੀ ਕਿਸੇ ਨੂੰ ਵੀ ਇਹਨਾਂ ਨਾਲ ਦੁਪੱਟਾ ਟਾਈ ਐਂਡ ਡਾਈ ਕਰਾਉਣਾ ਹੋਵੇ ਜਾਂ ਤੁਸੀਂ ਦੁਪੱਟਾ ਪਲੇਨ ਲੈਣਾ ਹੋਵੇ, ਆਪਾਂ ਤੁਹਾਨੂੰ ਵਿਦ ਲੇਸ ਸਾਰਾ ਸੂਟ ਹੀ ਰੈਡੀ ਕਰਕੇ ਦਵਾਂਗੇ ਜੀ। ਜੇ ਕਿਸੇ ਨੂੰ ਸਟਿਚਿੰਗ ਦੀ ਰਿਕੁਆਇਰਮੈਂਟ ਹੋ, ਅਸੀਂ ਸਟਿਚਿੰਗ ਵੀ ਸੂਟ ਨੂੰ ਕਰਕੇ ਦੇਵਾਂਗੇ। ਸੋ ਤੁਸੀਂ ਵੀ ਇੱਦਾਂ ਦੇ ਵਧੀਆ ਵਧੀਆ printed suit ਗਰਮੀ ਦੇ ਮੌਸਮ ਦੇ ਅਨੁਸਾਰ ਪਾਉਣ ਲਈ ਅਤੇ ਖਰੀਦਣ ਲਈ ਸਾਨੂੰ ਸੰਪਰਕ ਕਰੋ ਜੀ, ਅਤੇ ਸਾਡੇ ਚੈਨਲ ਨੂੰ ਫੋਲੋ ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ। Okay, thank you.